ਦੇਸ਼ ਅੰਦਰ ਸੰਸਦ ਦੀ ਸੁਰੱਖਿਆ ਦਾ ਮਾਮਲਾ ਇੰਨੀ ਦਿਨੀ ਵੱਡੇ ਪੱਧਰ ਉੱਤੇ ਭਖਿਆ ਹੋਇਆ ਹੈ। ਵਿਰੋਧੀ ਧਿਰਾਂ ਨੇ ਸਰਕਾਰ ਨੂੰ ਵੱਡੇ ਪੱਧਰ ਉੱਤੇ ਕਟਹਿਰੇ ਦੇ ਵਿੱਚ ਵੀ ਲਿਆ ਹੋਇਆ ਹੈ। ਇੰਜ ਲੱਗ ਰਿਹਾ ਜਿਵੇਂ ਸਰਕਾਰ ਇਸ ਮਾਮਲੇ ਚੋਂ ਬਚ ਕੇ ਬਾਹਰ ਨਿਕਲਣਾ ਚਾਹੁੰਦੀ ਹੈ, ਘੇਸਲ ਵੱਟ ਰਹੀ ਹੈ। ਦੂਜੇ ਬੰਨੇ ਗ੍ਰਹਿ ਮੰਤਰਾਲੇ ਵੱਲੋਂ ਇੱਕ ਨਵੀਂ ਤਰ੍ਹਾਂ ਦਾ ਪੱਤਰ ਜਾਰੀ ਕੀਤਾ ਹੈ। ਦੇਸ਼ ਭਰ ਦੇ ਜਿਹੜੇ IPS ਨੇ, ਭਾਰਤੀ ਪੁਲਿਸ ਅਧਿਕਾਰੀ, ਉਹਨਾਂ ਦੀ ਜਿਹੜੀ ਅਚਲ ਜਾਇਦਾਦ ਹੈ ਉਹ ਕਹਿਣ ਦਾ ਭਾਵ ਕਿ ਨਿਰੀਖਣ ਦੇ ਵਿੱਚ ਲੈਣ ਦੀ ਇੱਕ ਤਾਕ ਹੈ। ਇਸ ਸਾਰੇ ਮਾਮਲੇ ਸੰਬੰਧੀ ਗੱਲਬਾਤ ਕਰਾਂਗੇ। ਚਰਚਾ ਲਈ ਸਾਡੇ ਨਾਲ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਹਰਵਿੰਦਰ ਸਿੰਘ ਭੱਟੀ। ਸੋ ਸਭ ਤੋਂ ਪਹਿਲਾਂ ਭੱਟੀ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ welcome, ਸਵਾਗਤ।
ਜੀ ਪਿੰਡਰ ਸਾਹਿਬ, ਸਰੋਤਿਆਂ ਦਾ ਵੀ ਬਹੁਤ ਬਹੁਤ ਸ਼ੁਕਰੀਆ, thank you, Sat Sri Akal.
Doctor ਸਾਹਿਬ, ਸੁਰੱਖਿਆ ਦਾ ਮਾਮਲਾ ਹਰ ਪੱਧਰ ਉੱਤੇ ਹੀ ਅਹਿਮ ਹੁੰਦਾ ਹੈ ਤੇ ਉਸ ਵੇਲੇ ਇੱਕ ਹੋਰ ਵੀ ਬੜਾ ਅਤਿ ਅਹਿਮ ਹੋ ਬਣਦਾ ਹੈ ਜਦੋਂ ਦੇਸ਼ ਦੀ ਸੰਸਦ ਨਾਲ ਇਹ ਮਾਮਲਾ ਜਾ ਜੁੜੇ ਭਿੜੇ। ਹੁਣ ਨਵੀਂ ਸੰਸਦ ਜਿਸ ਨੂੰ ਸੁਰੱਖਿਆ ਦੇ ਮਾਮਲੇ ਦੇ ਵਿੱਚ ਬਹੁਤ ਉਹਦੀਆਂ ਜਿਹੜੇ ਤਾਰੀਫਾਂ ਦੇ ਪੁਲ ਵੀ ਪਿਛਲੇ ਸਮੇਂ ਬੰਨੇ ਗਏ, ਪਰੰਤੂ ਹਾਲਾਤ ਇਸ ਤਰ੍ਹਾਂ ਦੇ ਸਾਹਮਣੇ ਆਏ ਹੈ ਕਿ ਸੁਰੱਖਿਆ ਦੇ ਵਿੱਚ ਕਹਿ ਲਈਏ ਕਿ ਇੱਕ ਵੱਡੀ ਸੰਨ੍ਹ ਜਿਹੜੀ ਲਾਉਣ ਦੀ ਕੋਸ਼ਿਸ਼ ਉਹ ਜ਼ਾਹਰਾ ਤੌਰ ਤੇ ਸਾਹਮਣੇ ਆਈ ਹੈ। ਤੇ ਹੁਣ ਇਸ ਵੇਲੇ ਜਿਹੜੀ ਹੈ ਹਕੂਮਤ, ਕੇਂਦਰੀ ਹਕੂਮਤ ਇਸ ਮਾਮਲੇ ਤੇ ਜਿਵੇਂ ਘੇਸਲ ਵੱਟ ਰਹੀ ਹੈ। ਉਂਝ ਚਲੋ ਖੈਰ ਅੱਜ ਇੱਕ ਛੇਵਾਂ ਜਿਹੜਾ ਇਸ ਮਾਮਲੇ ਨਾਲ ਜੁੜਿਆ ਵਿਅਕਤੀ ਉਹ ਪੁਲਿਸ ਨੇ ਕਾਬੂ ਕੀਤਾ, 7 ਦਿਨ ਉਹਦਾ ਰਿਮਾਂਡ ਵੀ ਦੇ ਦਿੱਤਾ ਗਿਆ। ਪਰੰਤੂ ਸਵਾਲ ਹੈ ਕਿ ਸਰਕਾਰ ਇਸ ਮਾਮਲੇ ਚੋਂ ਹੁਣ ਕਿਵੇਂ ਬਚਣਾ ਚਾਹੁੰਦੀ ਹੈ। ਵਿਰੋਧੀ ਧਿਰਾਂ ਇਸ ਉੱਤੇ ਸਰਕਾਰ ਉੱਤੇ ਜਿਹੜਾ ਵੱਡਾ ਤੰਜ ਕੱਸ ਰਹੀਆਂ ਨੇ ਕਿ ਜਿਹੜੀ ਇਹ ਮਹਿੰਗਾਈ ਤੇ ਬੇਰੁਜ਼ਗਾਰੀ, ਇਹਦੇ ਵਿੱਚ ਇਹ ਮੋਦੀ ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਹੈ। ਅਜਿਹੇ ਫਲਾਪ ਦੇ ਨਤੀਜੇ ਵਜੋਂ ਹੀ ਜਿਹੜੀ ਇਹ ਸੁਰੱਖਿਆ ਦੇ ਵਿੱਚ ਸੰਨ੍ਹ ਲੱਗਣ ਦੇ ਜਿਹੜੇ ਚਾਂਸਸ ਸਾਹਮਣੇ ਆਏ ਨੇ। ਡਾਕਟਰ ਸਾਹਿਬ, ਤੁਸੀਂ ਸਾਰੇ ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ, ਕਿਵੇਂ ਲੈਂਦੇ ਹੋ?
ਪਿੰਡਰ ਸਾਹਿਬ, ਦੇਖੋ, ਬਦਕਿਸਮਤੀ ਵਾਲੀ ਗੱਲ ਹੈ ਕਿ ਫਰਸਟ੍ਰੇਟਡ ਨੌਜਵਾਨ ਨੇ ਕੋਈ, ਜਾਂ ਉਹ ਸਿਆਸੀ ਤੌਰ ਤੇ ਕਿਸੇ ਵੱਲੋਂ ਜਾਂ ਕਿਸੇ ਏਜੰਸੀ ਵੱਲੋਂ, ਪਤਾ ਨਹੀਂ, ਤਾਂ ਬਾਅਦ ਦੇ ਵਿੱਚ ਇਨਵੈਸਟੀਗੇਸ਼ਨ ਚੀਜ਼ਾਂ ਸਾਹਮਣੇ ਆਉਣਗੀਆਂ।
ਜੀ ਜੀ।
ਪਰ ਇਹ ਹੈ ਕਿ ਉਹਨਾਂ ਨੇ ਦੋ ਇਸ਼ੂ ਰੇਜ਼ ਕੀਤੇ ਨੇ, ਇੱਕ ਤਾਂ ਤਾਨਾਸ਼ਾਹੀ ਦੇ ਨਾਅਰੇ ਲਾਏ ਤੇ ਦੂਜੇ ਬੇਰੁਜ਼ਗਾਰੀ।
ਜੀ ਜੀ।
ਉਹ ਅੰਦਰ ਜਾ ਵੜੇ, BJP ਦੇ ਇੱਕ ਸੰਸਦ ਨੇ ਜਿਹੜੇ ਪ੍ਰਤਾਪ ਸਿੰਹਾ ਜੀ, ਉਹਨਾਂ ਨੇ ਉਹਨਾਂ ਨੂੰ ਪਾਸ ਦਿੱਤਾ। ਅੰਦਰ ਜਾ ਕੇ ਉਹਨਾਂ ਨੇ ਮਤਲਬ ਉਹ ਬੰਬ ਚਲਾਉਣ ਦੀ ਕੋਸ਼ਿਸ਼ ਕੀਤੀ। ਚਲੋ ਜਾਅਲੀ ਬੰਬ ਸੀਗੇ। ਉਹਨਾਂ ਦਾ ਜਿਹੜਾ ਕਲੇਮ ਹੈ, ਜਿਸ ਤਰ੍ਹਾਂ ਉਹ ਫੇਸਬੁੱਕ ਤੇ ਮਿਲੇ, ਜੋ ਸਾਹਮਣੇ ਆ ਰਹੀਆਂ ਨੇ ਗ੍ਰਿਫਤਾਰੀ ਤੋਂ ਬਾਅਦ ਬਿਆਨ, ਬੇਸਿਕਲੀ ਜਿਹੜੇ ਗ੍ਰਿਫਤਾਰੀ ਤੋਂ ਬਾਅਦ ਦੇ ਬਿਆਨ ਹੁੰਦੇ ਨੇ ਆਮ ਤੌਰ ਤੇ ਉਹ ਸਰਕਾਰੀ ਤੌਰ ਤੇ ਸੈਂਸਰਡ ਜਿਹੇ ਹੁੰਦੇ ਨੇ।
ਜੀ।
ਕਿਹਾ ਕਿ ਜੀ ਅਸੀਂ ਭਗਤ ਸਿੰਘ ਤੋਂ ਪ੍ਰਭਾਵਿਤ ਸੀ, ਉਹਨਾਂ ਨੇ ਵੀ ਅਸੈਂਬਲੀ 'ਚ ਬੰਬ ਸਿੱਟਿਆ ਸੀ। ਕੁਛ ਇਹ ਉਸ ਦਿਨ ਹੋਇਆ ਕਿ ਜਦੋਂ Parliament ਦੇ ਅਟੈਕ ਦੀ ਮਤਲਬ ਸਾਲਗਿਰਾ ਸੀ ਜਿਹੜਾ ਪਹਿਲਾਂ
ਜੀ ਜੀ। ਹਾਂ ਜੁੜਦਾ ਜੀ।
ਚੀਜ਼ਾਂ ਦਾ ਭਗਤ ਸਿੰਘ ਦਾ ਕੋਈ ਮੇਲ ਨਹੀਂ ਵੈਸੇ ਬਣਦਾ ਆਪਸ ਦੇ ਵਿੱਚ, ਪਰ ਦਿਨ ਉਹੀ।
ਹੂੰ ਹੂੰ ਹੂੰ
ਉਹਦੇ 'ਚ ਜਿਹੜੇ ਉਹਨਾਂ ਦੇ ਮੇਨ ਜਿਹੜੇ ਲਲਿਤ ਝਾ, ਜਿਹੜੇ ਟੀਚਰ ਸੀਗੇ ਪੱਛਮੀ ਬੰਗਾਲ ਦੇ ਵਿੱਚ, ਜੇ ਉਹਨਾਂ ਦਾ ਮਾਸਟਰਮਾਈਂਡ ਜਿਹਨੂੰ ਕਹਿੰਦੇ ਨੇ, ਜਿਹਨੇ ਉਹਨਾਂ ਦੇ ਕੰਟੈਕਟ ਕੀਤਾ, ਜਿਹਨੇ ਉਹਨਾਂ ਦੇ ਫੋਨ ਵੀ ਗਾਇਬ ਕਰਤੇ, ਸਾਰਾ ਮਤਲਬ ਜਿਸ ਤਰ੍ਹਾਂ ਦੀਆਂ ਗੱਲਾਂ ਮੀਡੀਆ ਦੇ ਰਾਹੀਂ ਆ ਰਹੀਆਂ ਨੇ, ਉਹਦੇ ਤੋਂ ਗੱਲ ਲੱਗ ਰਹੀ ਹੈ ਕਿ ਉਹ ਹਾਈਲਾਈਟ ਕਰਨਾ ਚਾਹੁੰਦੇ ਸੀ ਕਿ ਬੇਰੁਜ਼ਗਾਰੀ ਬੜਾ ਵੱਡਾ ਮਸਲਾ ਹੈ, ਸਰਕਾਰ ਸੁਣ ਨਹੀਂ ਰਹੀ।
ਹੂੰ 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 ਜੀ। ਹੂੰ ਹੂੰ
ਪਹਿਲਾਂ ਆਪਾਂ ਦੇਖਿਆ ਅਗਨੀਵੀਰ ਦੇ ਮਾਮਲੇ 'ਚ ਵੀ ਇਹ ਗੱਲ ਉੱਠੀ ਸੀ ਕਿ ਸਰਕਾਰ ਗਰਾਊਂਡ ਰਿਐਲਿਟੀ ਨਾਲੋਂ ਟੁੱਟੀ ਹੋਈ ਹੈ।
ਹੂੰ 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 ਜੀ ਜੀ।
ਇੱਕ ਹਿੱਸਾ ਇਹਦਾ ਤੇ ਆਪੋਜੀਸ਼ਨ ਨੇ ਪ੍ਰੋਟੈਸਟ ਕੀਤਾ, ਆਪੋਜੀਸ਼ਨ ਦੇ ਜਿਹੜੇ MPs ਨੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਅੱਜ ਰਾਹੁਲ ਗਾਂਧੀ ਦਾ ਵੀ ਬਿਆਨ ਆ ਗਿਆ, ਉਹਨੇ ਕਿਹਾ ਕਿ ਇਹਨਾਂ ਦੀਆਂ ਪਾਲਿਸੀਜ਼ ਕਰਕੇ ਹੋਇਆ।
ਹੂੰ ਹੂੰ
ਸ਼ਾਹ ਵੀ ਹੈਗੇ ਨੇ ਤੇ ਬੇਰੁਜ਼ਗਾਰੀ ਵੀ ਬਹੁਤ ਵਧੀ ਹੋਈ ਹੈ, ਨੌਜਵਾਨ ਬੇਚੈਨ ਨੇ, ਇਹਨਾਂ ਦੀਆਂ ਨੀਤੀਆਂ ਦੀ ਕਾਰਨ ਬੇਰੁਜ਼ਗਾਰੀ ਹੋਈ ਹੈ, ਉਹਦੇ ਕਰਕੇ ਇਹ ਘਟਨਾ ਹੋਈ।
ਹੂੰ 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 ਜੀ
ਦੂਜਾ ਹਿੱਸਾ ਹੈ ਕਿ ਸਰਕਾਰ ਦਾ ਕੀ ਰਿਸਪੌਂਸ ਹੈ।
ਜੀ।
ਸਰਕਾਰ ਦਾ ਰਿਸਪੌਂਸ ਬੜਾ ਦਿਲਚਸਪ ਹੈ। ਇੱਕ ਪਾਸੇ ਤਾਂ ਆਪਣੇ ਜਿਹੜੇ ਸਪੀਕਰ ਨੇ ਧਨਖੜ ਸਾਹਿਬ, ਉਹ ਧਨਕੜੇ ਹੀ ਨੇ ਪੂਰੇ ਦੇ ਪੂਰੇ।
ਹੂੰ
ਉਹਨਾਂ ਨੇ 15 ਮਤਲਬ MP suspend ਕਰਕੇ ਉਹਨਾਂ ਨੂੰ ਮੰਦਾ ਚੰਗਾ ਬੋਲ ਕੇ ਭਜਾ ਤਾ ਵੀ ਨਿਕਲ ਜਾਓ ਇੱਥੋਂ ਤੁਸੀਂ।
ਹੂੰ ਜਿਵੇਂ ਕਹਿੰਦੇ ਨੇ ਵਾਢੇ ਵੱਢ ਦਿੱਤੇ ਸਾਰੇ Punjabi 'ਚ।
ਹਾਂ, ਸਾਰਾ ਐਟੀਟਿਊਡ ਇਹ ਸੀਗਾ ਵੀ ਅਸੀਂ ਜਿੱਤ ਗਏ ਹਾਂ ਭਾਈ, ਸਾਡਾ ਰਾਜ ਹੈ ਤੇ ਸਾਡੀ Parliament ਹੈ, ਅਸੀਂ ਇਹ 'ਚ ਬੰਬ ਸਟਾਈਏ ਜੋ ਮਰਜ਼ੀ, ਤੁਸੀਂ ਕੌਣ ਹੁੰਦੇ ਹੋ ਸਾਨੂੰ ਪੁੱਛਣ ਵਾਲੇ?
ਹਾਂਜੀ। ਹੂੰ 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 ਖੈਰ ਸਰਕਾਰ ਨੂੰ ਇਹ ਨਹੀਂ ਪਤਾ ਕਿ ਹਾਲੇ ਜਿਹੜੀ ਅਗਲੀ ਆਮ ਚੋਣ ਅੱਗੇ ਹੈ, ਪਰੰਤੂ ਅਜੇ ਉਹਨਾਂ ਨਸ਼ਾ ਜਿਹੜਾ ਸਤਾ ਪੰਜ ਰਾਜਾਂ ਦਾ ਵੀ ਹੈ ਨਾ ਜੀ। ਜੀ।
ਹਾਂ, ਉਹ ਨਸ਼ਾ ਚੜਿਆ ਹੋਇਆ ਪੂਰਾ ਸਿਰ ਚੜ੍ਹ ਕੇ ਬੋਲ ਰਿਹਾ ਹੈ।
ਹੂੰ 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 ਜੀ।
ਦੂਜਾ ਇਹ ਕਿ ਨਾ ਹੋਮ ਮਿਨਿਸਟਰ, ਨਾ ਪ੍ਰਾਈਮ ਮਿਨਿਸਟਰ, ਨਾ ਕੋਈ ਹੋਰ ਕੋਈ ਇਹਦੇ ਬਾਰੇ ਮੂੰਹ ਨਹੀਂ ਖੋਲ ਰਿਹਾ, ਚੁੱਪ ਨੇ।
ਹੂੰ
ਜਿਹੜੇ ਬੋਲ ਰਹੇ ਨੇ, ਇੰਟਰਸਟਿੰਗਲੀ ਮੈਂ ਲੇਟੈਸਟ ਬਿਆਨ ਦੇਖ ਰਿਹਾ ਸੀ, ਨਿਸ਼ੀਕਾਂਤ ਦੁਬੇ ਇਹਨਾਂ ਦੇ ਇੱਕ ਮੰਤਰੀ ਨੇ ਜਿਹੜੇ ਸ਼ਿਕਾਇਤ ਕਰਤਾ ਸੀਗੇ ਮਹੁਆ ਮੋਤਰਾ ਵਾਲੇ ਕੇਸ ਦੇ ਵਿੱਚ,
ਹੂੰ ਜੀ ਜੀ।
ਉਹਨਾਂ ਨੇ ਹੀ ਇਹ ਸ਼ਿਕਾਇਤ ਕਰੀ ਸੀਗੀ ਕਿ ਪਾਸਵਰਡ ਜਿਹੜਾ ਹੈ ਮਤਲਬ ਉਹ ਤੇ ID ਜਿਹੜੀ ਹੈ ਲੌਗਇਨ ਦੀ, ਉਹ ਮਤਲਬ ਸ਼ੇਅਰ ਕਰ ਲਿੱਤੀ ਗਈ ਹੈ ਤੇ ਕਮੇਟੀ ਬਣੀ, ਕਮੇਟੀ ਨੇ ਐਥਿਕਸ ਕਮੇਟੀ ਨੇ ਪਾਸ ਕੀਤਾ ਕਿ ਜੀ ਨੈਸ਼ਨਲ Security ਕੰਪਰੋਮਾਈਜ਼ ਹੋ ਗਈ ਹੈ, ਇੱਕ ਪਾਸਵਰਡ ਦਿੱਤੇ ਜਾਣ ਤੇ ਤੇ ਈਮੇਲ ID share ਕਰਨ ਤੇ।
ਹੂੰ ਹੂੰ ਜੀ। ਹੂੰ ਹੂੰ
ਦੂਜੇ ਪਾਸੇ ਪਾਸ ਦੇ ਕੇ ਚਾਰ ਬੰਦੇ ਤੁਸੀਂ ਅੰਦਰ ਵਾੜਤੇ ਨੇ, ਤੁਹਾਡੇ ਆਪਣੇ MP ਨੇ, ਔਰ ਅੰਦਰ ਜਾ ਕੇ ਗੜਬੜ ਕਰ, ਪਰ ਤੁਸੀਂ ਉਹਨਾਂ ਨੂੰ ਉਸ MP ਨੂੰ ਕੁਝ ਨਹੀਂ ਕਹਿ ਰਹੇ, ਉਹਨੂੰ ਸਸਪੈਂਡ ਕੀਤਾ ਗਿਆ ਅਜੇ ਤੱਕ, ਨਾ ਉਹਨੂੰ ਪੁੱਛਿਆ ਗਿਆ ਕੋਈ ਗੱਲ।
ਹੂੰ ਹਾਂਜੀ, BJP ਦੇ। ਜੀ ਜੀ। ਹੂੰ ਹੂੰ ਹੂੰ
ਪਰ ਮੈਂ ਹੈਰਾਨ,
ਮਾਮਲਾ ਦੋਨੇ ਪਾਸਿਓਂ ਹਕੂਮਤ ਧਿਰ ਨਾਲ ਜਾ ਜੁੜਦਾ ਭਿੜਦਾ।
ਬਿਲਕੁਲ ਜਿਹੜਾ ਨਿਸ਼ੀਕਾਂਤ ਦੁਬੇ ਦਾ ਬਿਆਨ ਹੈ ਬਹੁਤ ਦਿਲਚਸਪ ਹੈ।
ਹੂੰ
ਉਹ ਕਹਿੰਦਾ ਇਹਦੇ ਲਈ ਪ੍ਰਾਈਮ ਮਿਨਿਸਟਰ ਜਾਂ ਮਤਲਬ ਹੋਮ ਮਿਨਿਸਟਰ ਜਾਂ ਕੋਈ ਜ਼ਿੰਮੇਵਾਰ ਕਿਉਂ ਹੈ?
ਹੂੰ
ਇਹਦੇ ਲਈ ਤਾਂ ਜਿਹੜੀ Security ਹੈ Parliament ਦੀ, ਬਿਲਡਿੰਗ ਦੀ, ਉਹ Security ਜ਼ਿੰਮੇਵਾਰ ਹੈ ਇਹਦੇ ਲਈ, ਜਿਸ ਤਰ੍ਹਾਂ ਉਹ Security ਪਾਕਿਸਤਾਨ ਦੇ ਅੰਡਰ ਹੁੰਦੀ ਹੈ।
ਹੂੰ ਹੂੰ ਹੂੰ
ਮਤਲਬ ਹੈਰਾਨੀ ਦੀ ਗੱਲ ਦੇਖੋ ਨਾ ਕਿ ਉਹ Security ਇੰਡੀਪੈਂਡੈਂਟ ਹੈ,
ਹੂੰ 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 ਬਿਲਕੁਲ।
ਜ਼ਿੰਮੇਵਾਰ ਨੇ ਉਹ। ਜਿਸ ਤਰੀਕੇ ਨਾਲ ਕਿਸੇ ਨੇ ਕਿਹਾ ਸੀ ਨਾ, ਕਹਿੰਦਾ ਵੀ ਉਹ ਬੰਦੇ ਨੂੰ ਮਤਲਬ ਕਿਸੇ ਨੇ ਮਾਰਤਾ ਗੋਲੀ ਮਾਰ ਕੇ, ਇਹਦੇ ਲਈ ਕੌਣ ਜ਼ਿੰਮੇਵਾਰ ਹੈ? ਉਹ ਕਹਿੰਦਾ ਗੋਲੀ ਜ਼ਿੰਮੇਵਾਰ ਹੈ, ਉਹੀ ਵੱਜੀ ਹੈ।
ਹੂੰ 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 ਹਾਂ ਬਿਲਕੁਲ ਬਿਲਕੁਲ।
ਇਹ ਉੱਦਾਂ ਦੀ ਗੱਲ ਹੈ ਅਸਲ ਦੇ ਵਿੱਚ ਕਿ ਬੰਦਾ ਨਹੀਂ ਕੋਈ ਮਾਰਨ ਵਾਲਾ ਜ਼ਿੰਮੇਵਾਰ, ਗੋਲੀ ਜ਼ਿੰਮੇਵਾਰ ਹੈ ਅਸਲ ਦੇ ਵਿੱਚ, ਉਹ ਵੱਜੀ।
ਹਾਂ ਹਾਂ ਗੱਲ ਨੂੰ ਸਟਾਪ ਕਰ ਦੇਣਾ ਉੱਥੇ ਜੀ।
ਹਾਂ, ਮਤਲਬ ਬੇਸ਼ਰਮੀ ਦੀ ਬਿਲਕੁਲ ਹੱਦ ਹੈ।
ਹੂੰ
ਮੈਂ ਸਮਝਦਾ ਕਿ ਸਰਕਾਰ ਇੰਨਾ ਵੀ ਨਹੀਂ ਐਕਨੋਲਜ ਕਰਨਾ ਚਾਹੁੰਦੀ ਕਿ ਚਲੋ ਜੋ ਵੀ ਹੋਇਆ ਇੱਕ ਬਦਕਿਸਮਤੀ ਵਾਲੀ ਘਟਨਾ ਹੋ ਗਈ ਹੈ, ਅਸੀਂ ਉਹਦੀ ਇਨਕੁਆਇਰੀ ਕਰ ਰਹੇ ਹਾਂ।
ਹੂੰ ਹੂੰ ਹੂੰ
ਅਸੀਂ ਐਕਸ਼ਨ ਲਵਾਂਗੇ, ਇੰਨਾ ਤਾਂ ਕਹਿ ਹੀ ਸਕਦੇ ਨੇ ਨਾ। ਇਹ ਵੀ ਉਹ
ਇਨਕੁਆਇਰੀ ਕਰ ਵੀ ਰਹੇ ਨੇ ਜੀ।
ਇਹ ਵੀ ਨਹੀਂ ਕਹਿਣਾ ਚਾਹੁੰਦੇ ਕਿਉਂਕਿ ਸੱਤਾ ਦਾ ਜਿਹੜਾ ਨਸ਼ਾ ਹੈ ਉਹ ਬਿਲਕੁਲ ਸਿਰ ਚੜ੍ਹ ਕੇ ਬੋਲ ਰਿਹਾ ਹੈ। ਪਰ ਦੂਜੇ ਪਾਸੇ ਜਿਹੜੀ ਗੱਲ ਇਹ ਹੈ ਕਿ ਥੋੜ੍ਹਾ ਥੋੜ੍ਹਾ ਜਿਹੜਾ ਇਹ ਇਸ਼ਾਰੇ ਨੇ ਅਸਲ ਦੇ ਵਿੱਚ ਕਿ ਬੇਰੁਜ਼ਗਾਰ ਨੌਜਵਾਨ ਨੇ ਜਿਹੜੇ, ਉਹਨਾਂ ਦੇ ਪੇਰੈਂਟਸ ਦੇ ਜਿਹੜੇ ਬਿਆਨ ਆ ਰਹੇ ਨੇ ਕਿ ਉਹ ਕਿਸੇ ਪਾਰਟੀ ਦੇ ਨਹੀਂ ਹਨ ਭਾਈ, ਉਹ ਤਾਂ ਸੱਚੀਓ ਬੇਰੁਜ਼ਗਾਰੀ ਤੋਂ ਦੁਖੀ ਹੋਏ ਹੋਏ ਸੀਗੇ, ਪਰ ਉਹਨਾਂ ਤੇ UAPA ਲੱਗ ਗਿਆ, ਉਹਨਾਂ ਦੀ ਜ਼ਿੰਦਗੀ ਤਬਾਹ ਹੋ ਜਾਣੀ, ਇਹਦੇ ਬਾਵਜੂਦ ਉਹਨਾਂ ਨੇ ਰੌਲਾ ਪਾਉਣ ਦੀ, ਹਾਈਲਾਈਟ ਕਰਨ ਦੀ ਕੋਸ਼ਿਸ਼ ਕੀਤੀ ਉੱਥੇ ਜਾ ਕੇ। ਇਹਦਾ ਮਤਲਬ ਤੁਸੀਂ ਗੰਭੀਰਤਾ ਦੇਖ ਸਕਦੇ ਹੋ ਕਿ ਸਾਡਾ ਜਿਹੜਾ ਯੂਥ ਹੈ ਉਹਦਾ ਫਿਊਚਰ ਬਿਲਕੁਲ ਤਬਾਹ ਹੋਇਆ ਹੋਇਆ ਹੈ, ਖਤਮ ਹੈ। ਉਹਨਾਂ ਕੋਲ ਉਹ ਫਰਸਟ੍ਰੇਟਡ ਨੇ ਬੜੀ ਬੁਰੀ। ਅੱਜ ਅਨਆਰਗੇਨਾਈਜ਼ਡ ਨੇ, ਅੱਜ 4 ਨੇ, ਕੱਲ੍ਹ ਨੂੰ 40 ਹੋ ਜਾਣਗੇ, ਫਿਰ 4000 ਹੋ ਜਾਣਗੇ, ਔਰ ਇਹਨਾਂ ਨੂੰ ਕੋਈ ਬਾਹਰਲੀਆਂ ਸ਼ਕਤੀਆਂ ਵੀ ਵਰਤ ਸਕਦੀਆਂ ਨੇ। ਮਤਲਬ ਵੀ ਸਰਕਾਰ ਕਿਉਂ ਨਹੀਂ ਜਾਗਦੀ ਇਸ ਗੱਲ ਦੇ ਉੱਤੇ? ਉਹ ਬੇਗਾਨੇ ਥੋੜ੍ਹੀ ਨੇ, ਸਾਡੇ ਬੱਚੇ ਨੇ ਉਹ। ਜੇ ਉਹਨਾਂ ਨੂੰ ਆਪਣਾ ਫਿਊਚਰ ਹਨੇਰਾ ਦਿਖ ਰਿਹਾ, ਪਰ ਤੁਹਾਡੇ ਬੱਚੇ ਨੇ ਜਿਹੜੇ, ਚਾਹੇ ਉਹ ਕਿਸੇ ਹੋਮ ਮਿਨਿਸਟਰ ਦੇ ਬਾਕੀ ਮੰਤਰੀਆਂ ਦੇ ਨੇ, ਉਹ ਤੁਸੀਂ ਦੇਖੋ ਨਾ, ਜਿਹੜੇ ਇਹਨਾਂ ਸ਼ਰਧਾਲੂਆਂ ਦੇ ਬੱਚੇ ਨੇ ਉਹ ਬਜਰੰਗ ਦਲ 'ਚ ਸ਼ਾਮਲ ਕਰਕੇ ਉਹਨੂੰ ਰੁਜ਼ਗਾਰ ਦਿੱਤਾ ਹੋਇਆ। ਮੋਦੀ ਸਾਹਿਬ ਤਾਂ ਖੈਰ ਇੱਕ ਵਾਰੀ ਕਮਾਲ ਹੀ ਕਰਤੀ ਸੀ, ਉਹ ਕਹਿੰਦੇ ਵੀ ਪਕੌੜੇ ਤਲ ਕੇ ਵੀ ਤਾਂ ਬੰਦਾ ਪੈਸੇ ਕਮਾ ਹੀ ਸਕਦਾ, ਐਸੀ ਕੋਈ ਗੱਲ ਨਹੀਂ ਹੈ। ਮਤਲਬ ਹੁਣ ਕਿੰਨੇ ਪਕੌੜੇ ਤਲ ਲੈਣਗੇ?
ਜੀ ਜੀ ਬਿਲਕੁਲ।
ਸੋ ਇਹ ਆਪਣੇ ਆਪ ਦੇ ਵਿੱਚ ਨਾ ਸਾਡੇ ਮੁਲਕ ਦੀ ਬਿਲਕੁਲ ਜਿਹੜੀ ਤਸਵੀਰ ਸਾਡੇ ਸਾਹਮਣੇ ਆ ਗਈ ਹੈ ਇਹਦੇ ਨਾਲ ਕਿ ਲੋਕਾਂ ਨਾਲ ਕੋਈ ਤਾਲੁਕ ਨਹੀਂ, ਓਪੋਜੀਸ਼ਨ ਲਈ ਕੋਈ ਸਪੇਸ ਨਹੀਂ ਹੈ, ਇਨਕੰਪੀਟੈਂਸ ਸਿਰੇ ਦੀ ਹੈ, ਤੁਸੀਂ ਰੋਕ ਨਹੀਂ ਸਕੇ ਉਹਨਾਂ ਨੂੰ।
ਹੂੰ ਹੂੰ
ਆਪਣੇ ਮੰਤਰੀ ਨੂੰ ਨਹੀਂ ਪਤਾ ਲੱਗਿਆ, ਤੁਹਾਡੇ ਆਪਣੇ ਮਤਲਬ ਸੰਸਦ ਨੂੰ ਨਹੀਂ ਪਤਾ ਲੱਗਿਆ ਕਿ ਕੌਣ ਨੇ।
ਹੂੰ
ਕਹਿੰਦੀ ਮੇਰੀ ਕੰਸਟੀਚੁਐਂਸੀ ਤੇ ਸੀ, ਮੈਂ ਉਹਨਾਂ ਨੂੰ ਪਾਸ ਦੇ ਦਿੱਤਾ, ਮੈਂ ਉਹਨਾਂ ਨਾਲ ਇਨ ਟੱਚ ਸੀ, ਮਤਲਬ ਬਿਨਾਂ ਸੋਚੇ ਸਮਝੇ ਦੇ ਦਿੱਤਾ ਤੁਸੀਂ।
ਹੂੰ
ਪਰ ਦੂਜੇ ਪਾਸੇ ਉਹਨਾਂ ਦਾ ਜਿਹੜਾ ਫੜਿਆ ਗਿਆ ਲਲਿਤ ਝਾਅ, ਉਹ ਕਹਿ ਰਿਹਾ, ਕਹਿੰਦਾ ਸਾਨੂੰ ਇੱਕ ਇੱਕ ਮਿੰਟ ਦੀ ਖਬਰ ਸੀ ਪੁਲਿਸ ਦੀ ਵੀ, ਤੇ ਇਹਦਾ ਮਤਲਬ ਸਰਕਾਰ ਨਾਲੋਂ ਜ਼ਿਆਦਾ ਐਫੀਸ਼ੀਐਂਟ ਸੀਗੇ।
ਹੂੰ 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 ਹੂੰ
ਕੱਲ੍ਹ ਨੂੰ ਕੋਈ ਹੋਰ, ਇਹ ਤਾਂ 4 ਬੱਚੇ ਹੀ ਸੀਗੇ ਕਹਿ ਲਓ, 6 ਹੋਣਗੇ, 10 ਹੋਣਗੇ, ਚਲੋ ਜੇ ਕੋਈ ਏਜੰਸੀ ਜਾਂ ਕੋਈ ਦੇਸ਼ ਵਿਰੋਧੀ ਸ਼ਕਤੀ ਉੱਥੇ ਕਰਨਾ ਚਾਹੇ ਤਾਂ ਮਤਲਬ ਸਰਕਾਰ ਤਾਂ ਬਿਲਕੁਲ ਸਾਡੀ ਬਿਲਕੁਲ ਇਹ ਲੱਲੂ ਲਾ ਕੁਛ ਵੀ ਨਹੀਂ ਕਰਦੇ।
ਹੂੰ ਹੂੰ ਹਾਂ ਹਾਂ, ਉਹਨਾਂ ਦੀ ਜੇ ਕਿਸੇ ਵੱਡੀ ਦੇਸ਼ ਵਿਰੋਧੀ ਸ਼ਕਤੀ ਜਾਂ ਵਿਦੇਸ਼ੀ ਉਹਨਾਂ ਲਈ ਐਕਸਰਸਾਈਜ਼ ਇਹ ਹੁੰਦੀ ਤਾਂ ਬੜੀ ਘਾਤਕ ਸਿੱਧ ਉੱਠਦੀ ਸੀ।
ਮਤਲਬ ਇਹਦਾ ਮਤਲਬ ਇਹ ਹੋਇਆ ਵੀ ਜੇ ਤੁਸੀਂ ਆਪਣੀ Parliament ਦੇ ਵਿੱਚ ਐਮਪੀਆਂ ਬੈਠਿਆਂ ਨੂੰ ਨਹੀਂ ਬਚਾ ਸਕਦੇ, ਉੱਥੇ ਤੱਕ ਵੀ ਤੁਹਾਡੇ ਆ ਸਕਦਾ ਜਿਹੜਾ ਕਿ ਦਿਲ ਹੈ ਲੋਕਤੰਤਰ ਦਾ, ਫਿਰ ਬਾਕੀ Security ਜਿਹੜੀਆਂ ਚੱਕੀ ਫਿਰ ਰਹੇ ਆ ਉਹਦਾ ਮਤਲਬ ਕੀ ਹੈ?
ਹੂੰ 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 ਜੀ।
ਪਰ ਇਸੇ ਤਰੀਕੇ ਨਾਲ ਪਹਿਲਾਂ ਘਟਨਾਵਾਂ ਹੋਈਆਂ ਨੇ ਬਹੁਤ ਸਾਰੀਆਂ।
ਹੂੰ
ਇੱਕੋ ਦਵਿੰਦਰ ਸਿੰਘ ਫੜਿਆ ਗਿਆ ਸੀ ਇੱਥੇ ਨੂੰ ਲਈ ਆਉਂਦਾ ਮਿਲੀਟੈਂਟ, ਨੂੰ ਯਾਦ ਹੋਣਾ, NIA ਨੇ ਬਾਅਦ 'ਚ ਉਹਦੇ ਕੇਸ ਵਾਪਸ ਲੈ ਲਏ ਸੀ ਕਿ ਜੀ ਨੈਸ਼ਨਲ Security ਦੀ ਵਜ੍ਹਾ ਨਾਲ ਅਸੀਂ ਵਾਪਸ ਲੈ ਰਹੇ ਹਾਂ, ਪਤਾ ਨਹੀਂ ਕਿਹੜੀ Security ਸੀ ਉਹ 'ਚ।
ਹੂੰ ਹੂੰ
ਇਸੇ ਤਰ੍ਹਾਂ PMO ਦੇ ਨਾਂ ਹੇਠ ਕੋਈ ਕਸ਼ਮੀਰ ਦੇ ਵਿੱਚ 10-15 ਦਿਨ Security ਲੈ ਕੇ ਘੁੰਮਦਾ ਰਿਹਾ ਸੀ ਬੰਦਾ।
ਹੂੰ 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 ਜੀ ਜੀ।
ਸਰਕਾਰ ਹੈ ਜਿਹੜੀ ਵਿਰੋਧੀਆਂ ਦੇ ਲਈ ਤਾਂ ਇੱਥੇ ਤੱਕ ਹੈ ਕਿ ਜੇ ਉਹਨਾਂ ਨੇ ਸਾਹ ਵੀ ਲਿਆ ਤਾਂ ਕੰਟਰੋਲ ਕਰ ਲਓ, ਪਰ ਆਪ ਇਹਨਾਂ ਤੋਂ ਕੰਟਰੋਲ ਨਹੀਂ ਹੋ ਰਿਹਾ ਨਾ।
ਹੂੰ ਹੂੰ ਹੂੰ
ਇਸ ਕਰਕੇ ਬੈਕਫੁੱਟ ਤੇ ਹੁਣ ਕਹਿਣ ਜੋਗੇ ਕੁਝ ਨਹੀਂ ਹੈਗੇ।
ਡਾਕਟਰ ਸਾਹਿਬ, ਕੋਈ ਕਾਰਨ ਹੋਰ ਵੀ ਹੋ ਸਕਦਾ ਹੈ? ਸਰਕਾਰ ਜਿਹੜੀ ਚੁੱਪ ਹੈ, ਘੇਸਲ ਵੱਟੀ ਹੋਈ ਹੈ, ਵਿਰੋਧੀ ਧਿਰਾਂ ਇਸ ਮਾਮਲੇ ਨੂੰ ਬੜੇ ਵੱਡੇ ਪੱਧਰ ਉੱਤੇ ਕਟਹਿਰੇ 'ਚ ਲੈ ਰਹੀਆਂ ਨੇ, ਕਈ ਤਰ੍ਹਾਂ ਦੇ ਜਿਹੜੇ ਵੱਡੇ ਦੋਸ਼ ਲਗਾ ਰਹੀਆਂ ਨੇ। ਸਰਕਾਰ ਦਾ ਮੋਟੋ ਬੇਰੁਜ਼ਗਾਰੀ ਦਿੱਤੀ ਅਸੀਂ ਬਹੁਤ ਜ਼ਿਆਦਾ, ਮਹਿੰਗਾਈ ਨੂੰ ਕੰਟਰੋਲ ਕੀਤਾ ਹੈ, ਉਹ ਦੋ ਜਿਹੜੇ ਫੰਕਸ਼ਨਰੀ ਉੱਤੇ ਵਿਰੋਧੀ ਧਿਰਾਂ ਅਟੈਕ ਕਰ ਰਹੀਆਂ ਨੇ, ਫਿਰ ਵੀ ਸਰਕਾਰ ਚੁੱਪ।
ਦੇਖੋ, 2 ਕਰੋੜ ਨੌਕਰੀਆਂ ਮੋਦੀ ਸਾਹਿਬ ਨੇ ਹਰ ਸਾਲ ਦਿਆ ਕਰਨੀਆਂ ਸੀ, ਰਿਜ਼ਲਟ ਉਹਦਾ ਆਪਣੇ ਸਾਹਮਣੇ ਹੈ।
ਹੂੰ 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 ਹੂੰ
ਇਹ ਚੀਜ਼ ਇਹ ਹੈ ਕਿ ਸਰਕਾਰ ਦੀ ਸਾਈਕੋਲੋਜੀ ਸਮਝਣ ਦੀ ਜ਼ਰੂਰਤ ਹੈ। ਸਰਕਾਰ ਨਾ ਕਦੇ ਜਵਾਬ ਨਹੀਂ ਦਿੰਦੀ, ਇਹ ਡਿਫੈਂਸ ਨਹੀਂ ਦਿੰਦੇ ਕਦੇ ਵੀ, ਇਹ ਤਾਂ ਆਫੈਂਸ ਤੇ ਹੁੰਦੇ ਨੇ।
ਹੂੰ ਹੂੰ
ਹੁਣ ਆਫੈਂਸ ਹੋ ਨਹੀਂ ਰਿਹਾ ਇਹ ਹੁਣ, ਮਤਲਬ ਜੇ ਬਸ ਹੁੰਦਾ ਇਹ ਤਾਂ ਕਹਿੰਦੇ ਵੀ ਨਹਿਰੂ ਜ਼ਿੰਮੇਵਾਰ ਹੈ ਇਹਦੇ ਲਈ, ਇਹ ਕਿਉਂਕਿ ਇਹ ਕਿਸੇ ਗੱਲ ਲਈ ਜ਼ਿੰਮੇਵਾਰ ਨਹੀਂ ਹਨ, ਕਿਉਂਕਿ ਉਹ ਜ਼ਿੰਮੇਵਾਰ ਨੇ ਹਰ ਗੱਲ ਦੇ ਲਈ।
ਹੂੰ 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 ਹੂੰ।
ਅੱਛਾ, ਪਾਇਆ ਨਹੀਂ ਜਾ ਰਿਹਾ ਕਿ ਤਾਂ ਕਰਕੇ ਚੁੱਪ ਨੇ ਕਿ ਆਪੋਜੀਸ਼ਨ ਦੇ ਉੱਪਰ ਕਿਵੇਂ ਪਾਇਆ ਜਾਵੇ ਇਹਨੂੰ।
ਆਮ ਤੌਰ ਤੇ ਡਾਕਟਰ ਸਾਹਿਬ ਜਿਹੜੇ ਹਾਂ ਹੂੰ ਹੂੰ ਜੀ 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 ਬਿਲਕੁਲ ਡਾਕਟਰ ਸਾਹਿਬ, ਆਮ ਤੌਰ ਤੇ ਜਦੋਂ ਇੱਦਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ ਤਾਂ ਉਹਨਾਂ ਦੇ ਪਿੱਛੇ ਕੋਈ ਵੱਖਰੀ ਤਰ੍ਹਾਂ ਦਾ ਮੋਟਿਵ ਹੁੰਦਾ ਹੈ, ਜਾਂ ਆਜ਼ਾਦੀ ਨੂੰ ਲੈ ਕੇ ਜਾਂ ਕਿਤੇ ਸਮੁਦਾਇ ਦੇ ਹੱਕ ਦੇ ਵਿੱਚ ਇੱਦਾਂ ਦਾ ਕੌਮੀਅਤ ਪੱਧਰ ਦਾ ਵੀ ਹੁੰਦਾ ਕਈ ਵਾਰ, ਪਰੰਤੂ ਜਿਹੜਾ ਬੇਰੁਜ਼ਗਾਰੀ ਨੂੰ ਲੈ ਕੇ, ਇੱਕ ਮਹਿੰਗਾਈ ਨੂੰ ਲੈ ਕੇ ਜਾਂ ਇੱਕ ਤਾਨਾਸ਼ਾਹੀ ਦੇ ਖਿਲਾਫ ਇੱਕ ਵੱਖਰੀ ਤਰ੍ਹਾਂ ਦਾ ਜਿਹੜਾ ਕਹਿ ਲਈਏ ਕਿ ਇੱਕ ਮੁਜ਼ਾਹਰਾ ਹੋਇਆ, ਮੁਜ਼ਾਹਰੇ ਆਪਾਂ ਮੰਨਦੇ ਹਾਂ, ਚਾਹੇ ਕਿ ਇਹ ਕੌਮੀ ਪੱਧਰ ਉੱਤੇ, ਨੈਸ਼ਨਲ ਪੱਧਰ ਉੱਤੇ ਦੇਸ਼ ਦੀ ਇੱਕ ਵੱਡੀ ਸੁਰੱਖਿਆ ਨੂੰ ਸੰਨ੍ਹ ਵੀ ਹੈ ਜਾਂ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰੰਤੂ ਸਾਰਾ ਪ੍ਰਦਰਸ਼ਨ ਹੈ ਵੱਖਰੀ ਤਰ੍ਹਾਂ ਦਾ।
ਬਿਲਕੁਲ ਪਿੰਡਰ ਸਾਹਿਬ, ਇਹ ਥੋੜ੍ਹੀ ਸਮਝ ਤੋਂ ਅਜੇ ਬਾਹਰ ਹੈ ਗੱਲ ਕਿ ਇਹ ਜਿੰਨੀ ਗੱਲ ਦਿਖ ਰਹੀ ਹੈ ਇਹ ਇੰਨੀ ਨਹੀਂ ਹੈ, ਮੇਰਾ ਖਿਆਲ ਇਹ ਤੋਂ ਵੱਧ ਹੋਊਗੀ।
ਹੂੰ ਹੂੰ ਜੀ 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 ਜੀ।
ਕੋਈ ਵੀ ਚਾਰ ਨੌਜਵਾਨ ਇਸ ਤਰ੍ਹਾਂ ਮੋਟੀਵੇਟ ਕਰਨੇ, ਉਹ ਜਿਸ ਤਰ੍ਹਾਂ ਆ ਰਹੀਆਂ ਨੇ ਖਬਰਾਂ ਕਿ ਉਹ ਫੇਸਬੁੱਕ ਰਾਹੀਂ ਇਕੱਠੇ ਹੋਏ, ਉਹਨਾਂ ਦਾ ਕੋਈ ਪੁਰਾਣੀ ਸਾਂਝ ਵੀ ਨਹੀਂ ਸੀ, ਤੇ ਕਿਹਨੇ ਇਕੱਠੇ ਕੀਤਾ, ਕਿਹਨੇ ਸਾਰਾ ਕੁਝ ਫਾਈਨਾਂਸ ਕੀਤਾ, ਇਹ ਅਜੇ ਮਿਸਟਰੀ ਹੈ ਇਹ ਚੀਜ਼।
ਹੂੰ ਹੂੰ ਹੂੰ। ਕਹਿਣ ਦਾ ਭਾਵ ਕਿ ਪਰਦੇ ਦੇ ਪਿੱਛੇ ਕੋਈ ਅਜੇ ਕੋਈ ਸਕ੍ਰਿਪਟ ਹੋਰ ਵੀ ਸਾਹਮਣੇ ਆ ਸਕਦੀ ਹੈ, ਖੁੱਲ੍ਹ ਕੇ ਬੋਲ ਸਕਦੀ ਹੋ, ਹਾਲੇ ਉਹ ਚੁੱਪ ਹੈ, ਸਾਇਲੈਂਟ ਹੈ।
ਕਿਉਂਕਿ ਬਿਲਕੁਲ ਹੋ ਸਕਦੀ ਹੈ, ਕਿਉਂਕਿ ਅੱਜ ਕੱਲ੍ਹ ਦੀਆਂ ਜਿਹੜੀਆਂ ਸਟੇਟ ਨੇ ਨਾ, ਜਿੰਨੀਆਂ ਵੀ ਸਟੇਟਾਂ ਨੇ ਦੁਨੀਆ ਦੀਆਂ ਹੀ ਕਹਿ ਲਓ, ਉਹਨਾਂ ਦੇ ਬੜੀ ਕਿਸਮਾਂ ਦੇ ਆਪਰੇਸ਼ਨ ਉਹਨਾਂ ਨੇ ਸ਼ੁਰੂ ਕਰ ਲਏ ਨੇ ਅਸਲ ਦੇ ਵਿੱਚ।
ਜੀ। ਹੂੰ ਹੂੰ ਹੂੰ
ਕੋਈ ਵੱਡੀ ਗੱਲ ਨਹੀਂ ਕਿ ਸਟੇਟ ਦਾ ਕੋਈ ਰੋਲ ਹੋਵੇ, ਦੂਜੀ ਸਟੇਟ ਦੀਆਂ ਕਿਸੇ ਏਜੰਸੀਆਂ ਦਾ ਰੋਲ ਹੋਵੇ, ਆਪਾਂ ਰੂਲ ਆਊਟ ਨਹੀਂ ਕੁਝ ਵੀ ਕਰ ਸਕਦੇ।
ਹੂੰ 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 ਜੀ।
ਪਰ ਜਿੰਨਾ ਕੁ ਦਿਖ ਰਿਹਾ ਹੈ ਉੱਪਰੇ ਪੱਧਰ ਦੇ ਉੱਪਰ, ਜਿੰਨਾ ਕੁ ਨਜ਼ਰ ਆ ਰਿਹਾ ਹੈ, ਟਿਪ ਆਫ the iceberg ਹੈ, ਇਹਦੇ ਥੱਲੇ ਕੁਛ ਨਾ ਕੁਛ ਵੱਡੀ ਸਾਜ਼ਿਸ਼ ਜ਼ਰੂਰ ਹੋਊਗੀ, ਚਾਹੇ ਆਪੋਜੀਸ਼ਨ ਵੱਲੋਂ ਹੋਵੇ, ਚਾਹੇ ਸਰਕਾਰ ਵੱਲੋਂ ਹੋਵੇ, ਕਿਸੇ ਏਜੰਸੀ ਵੱਲੋਂ ਹੋਵੇ, ਆਪਾਂ ਨਹੀਂ ਕਹਿ ਸਕਦੇ ਇਹ ਗੱਲ ਜੀ।
ਹੂੰ
ਪਰ ਇਸ ਤਰ੍ਹਾਂ ਜਿਵੇਂ ਇਹ ਬਲੀਵੇਬਲ ਨਹੀਂ ਹੈ ਕਿ ਫੇਸਬੁੱਕ ਤੇ ਚਾਰ ਬੰਦੇ ਇਕੱਠੇ ਹੋ ਕੇ ਆਪਣੀ ਜ਼ਿੰਦਗੀ ਬਿਲਕੁਲ ਤਬਾਹ ਕਰਨ ਦੇ ਲਈ ਤੁਰ ਪੈਣ ਕਿ ਜੀ ਅਸੀਂ ਸਿਰਫ ਉੱਥੇ ਇੱਕ ਦਿਨ ਦੀ ਰੌਲਾ ਪਾ ਕੇ 2 ਘੰਟਿਆਂ ਲਈ ਸਾਰੀ ਜ਼ਿੰਦਗੀ ਕੱਟਣੀ ਹੈ, ਜਾਂ ਫਿਰ ਇਹ ਥੋੜ੍ਹੀ ਦੇਰ ਬਾਅਦ 'ਚ ਪਤਾ ਲੱਗਦਾ ਹੁੰਦਾ ਜੇਲ੍ਹਾਂ ਜੂਲਾਂ ਚੋਂ ਛੱਡੇ ਜਾਂਦੇ ਹੁੰਦੇ ਨੇ ਬੰਦੇ।
ਹੂੰ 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 ਜੀ।
ਚਲੋ ਸਿੰਘ ਵੀ ਇਸ ਤਰ੍ਹਾਂ ਹੀ ਸੀ, ਉਹ ਕਹਿੰਦੇ ਦੋ ਪਤਨੀਆਂ ਨੂੰ ਦਿੱਲੀ ਨੂੰ ਲੈ ਕੇ ਆ ਰਹੇ ਸੀ 26 ਜਨਵਰੀ ਦੇ ਲਈ, ਮੁੜ ਕੇ ਵਾਪਸ ਹੋ ਗਏ।
ਹੂੰ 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 ਹੂੰ
ਸੋ ਅੱਜ ਕੱਲ੍ਹ ਸਟੇਟਾਂ ਖੁਦ ਵੀ ਇਸ ਤਰ੍ਹਾਂ ਦੇ ਸੈਂਸੇਸ਼ਨਲਾਈਜ਼ ਕਰਨ ਵਾਲੇ ਮਸਲੇ ਖੜ੍ਹੇ ਕਰ ਲੈਂਦੀਆਂ ਨੇ ਤਾਂ ਕਿ ਪ੍ਰੋਪੇਗੈਂਡਾ ਯੂਜ਼ ਕੀਤਾ ਜਾ ਸਕੇ, ਤੁਸੀਂ ਦੇਖੋ J&K ਦੇ ਗਵਰਨਰ ਨੇ ਜਿਹੜੇ, ਉਹਨੇ ਤਾਂ ਪੁਲਵਾਮਾ ਦੇ ਉੱਪਰ ਹੀ ਕਿੰਨੇ ਇਸ਼ੂ ਖੜੇ ਕਰਤੇ ਸੀ।
ਹੂੰ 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 ਬਿਲਕੁਲ, ਵੱਡੀ ਚਰਚਾ ਰਹੀ ਜੀ ਉਹ।
ਮਤਲਬ ਗਵਰਨਮੈਂਟਾਂ ਤੇ ਸਟੇਟ ਦੀ ਜਿਹੜੀ ਕ੍ਰੈਡੀਬਿਲਟੀ ਹੈ ਅੱਜ ਕੱਲ੍ਹ, ਉਹ ਇਸ ਪੱਧਰ ਤੱਕ ਥੱਲੇ ਗਿਰ ਗਈ ਹੈ ਕਿ ਕੁਝ ਵੀ ਪੋਸੀਬਲ ਹੈ।
ਹੂੰ ਹੂੰ ਬਿਲਕੁਲ।
ਇਸੇ ਕਰਕੇ ਗਵਰਨਮੈਂਟ ਚੁੱਪ ਵੀ ਹੈ।
ਹੂੰ ਜੀ ਜੀ।
ਅਦਰਵਾਈਜ਼ ਜੇ ਦੇਖੋ ਕਲੀਅਰ ਗੱਲ ਹੁੰਦੀ, 6 ਦੇ 6 ਬੰਦੇ ਫੜ ਲਏ ਉਹਨਾਂ ਨੇ, ਪਰ ਬਿਆਨ ਦੇਣ 'ਚ ਕੀ ਹਰਜ ਸੀਗਾ?
ਹੂੰ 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 ਜੀ ਜੀ।
ਪਰ ਉਹ ਬਿਆਨ ਜਦੋਂ ਵੀ ਦੇਣਗੇ, ਤੁਸੀਂ ਦੇਖਿਓ ਓਪੋਜੀਸ਼ਨ ਦਾ ਨਾਮ ਇਹਦੇ ਵਿੱਚ
ਹੂੰ ਹਾਂ, ਬਿਆਨ ਦਾ ਪੱਧਰ ਵੀ ਦੇਖਣ ਵਾਲੀ ਗੱਲ ਹੋਵੇਗੀ ਕਿਸ ਪੱਧਰ ਤੇ।
ਪੱਧਰ ਇਹੀ ਹੋਊਗਾ ਕਿ ਜੀ ਅਸੀਂ ਨਹੀਂ ਜ਼ਿੰਮੇਵਾਰ, ਦੂਜੇ ਜ਼ਿੰਮੇਵਾਰ ਨੇ।
ਹੂੰ
ਮਤਲਬ ਸਾਰੇ ਨਾ ਬਲੇਮ ਵਰਦੀ ਲੱਭਦੇ ਰਹਿੰਦੇ ਨੇ, ਬਲੇਮ ਗੇਮ 'ਚ ਹੀ ਜਿਉਂਦੇ ਨੇ।
ਹੂੰ
ਕੋਈ ਇਹ ਨਹੀਂ ਐਕਸੈਪਟ ਕਰਦਾ ਕਿ ਚਲੋ ਠੀਕ ਹੈ, ਜੇ ਗਲਤੀ ਹੋ ਵੀ ਗਈ ਹੈ, ਭੁੱਲ ਚੁੱਕ ਹੋ ਗਈ ਹੈ, ਕਿ ਅਸੀਂ ਮਤਲਬ ਇਹਦੀ ਇਨਕੁਆਇਰੀ ਕਰਕੇ ਸਜ਼ਾ ਦੇ ਰਹੇ ਹਾਂ, ਕੋਈ ਗੱਲ ਨਹੀਂ।
ਹੂੰ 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 ਹੂੰ
ਪਰ ਦੂਜਿਆਂ ਦੇ ਉੱਪਰ ਉਹ ਲਾਉਣਗੇ। ਮਤਲਬ ਉਹ ਨਿਸ਼ੀਕਾਂਤ ਦੂਬੇ ਕਹਿ ਰਹੇ ਸੀ ਵੀ ਪਹਿਲਾਂ ਵੀ ਇੱਕ ਦੋ ਵਾਰ ਐਂ ਹੋ ਗਿਆ ਸੀ, ਉਦੋਂ ਕਿਸੇ ਨੇ ਨਹੀਂ ਕਿਹਾ, Congress ਦੇ ਟਾਈਮ ਵੀ ਹੋਇਆ ਸੀ, ਵੀ ਤੁਸੀਂ ਜ਼ਰੂਰ ਕਰਨਾ ਜੇ Congress ਦੇ ਟਾਈਮ ਹੋਇਆ ਸੀ ਫਿਰ।
ਹੂੰ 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 ਹੂੰ
ਹਾਂ, ਮਤਲਬ ਇਹ ਜਿਹੜੀ ਇਸ ਤਰ੍ਹਾਂ ਦਾ ਕਹਿ ਲਓ ਕਿ ਘੇਸਲ ਵੱਟਣੀ ਹੈ, ਉਹਦੇ ਪਿੱਛੇ ਲੱਗ ਰਿਹਾ ਕਿ ਕੋਈ ਗਹਿਰੀ ਸਾਜ਼ਿਸ਼ ਜ਼ਰੂਰ ਹੈ।
ਹੂੰ ਹੂੰ ਬਿਲਕੁਲ ਡਾਕਟਰ ਸਾਹਿਬ, ਇਹ ਵੇਖਣ ਵਾਲੀ ਗੱਲ ਹੋਵੇਗੀ ਕਿ ਪਰਦੇ ਪਿੱਛੇ ਕੀ ਹੈ।
ਜਿਹੜੀ
ਦੇਖਦੇ ਹਾਂ ਕਿ ਉਹ ਜਿਹੜੀ ਸਕ੍ਰਿਪਟ ਕਦੋਂ ਹੂਬਹੂ ਆਪਣਾ ਮੂੰਹੋਂ ਬੋਲਦੀ ਹੈ, ਕਦੋਂ ਉਹ ਦਿਸੇਗੀ ਪ੍ਰਤੱਖ ਤੌਰ ਤੇ। ਖੈਰ ਡਾਕਟਰ ਸਾਹਿਬ, ਇੱਕ ਗ੍ਰਹਿ ਮੰਤਰਾਲੇ ਵੱਲੋਂ ਵੱਖਰੀ ਤਰ੍ਹਾਂ ਦਾ ਇੱਕ ਦੇਸ਼ ਭਰ ਦੇ IPS ਨੂੰ ਕਹਿ ਲਈਏ ਕਿ ਭਾਰਤੀ ਪੁਲਿਸ ਅਧਿਕਾਰੀਆਂ ਨੂੰ ਇੱਕ ਨਿਰਦੇਸ਼ ਦਿੱਤਾ ਹੈ ਕਿ ਜਿਹੜੀ ਤੁਹਾਡੀ ਅਚਲ ਜਾਇਦਾਦ ਹੈ ਉਹਦਾ ਵੇਰਵਾ ਦਿਓ, 31 ਜਨਵਰੀ ਤੱਕ ਰਿਟਰਨ ਆਪਣੀ ਫਿਲ ਕਰੋ। ਡਾਕਟਰ ਸਾਹਿਬ, ਪਹਿਲਾਂ ਆਪਾਂ ਇਹ ਗੱਲ ਕਰੀਏ ਕਿ ਚੱਲ ਤੇ ਅਚਲ ਜਾਇਦਾਦ ਕਿਹੜੀ ਹੈ ਤੇ ਗ੍ਰਹਿ ਮੰਤਰਾਲਾ ਅਚਲ ਜਾਇਦਾਦ ਨੂੰ ਕਿਉਂ ਨਿਰੀਖਣ ਕਰਨ ਦੀ ਤਾਕ ਦੇ ਵਿੱਚ ਹੈ?
ਦੇਖੋ, ਵੈਸੇ ਤਾਂ ਦੋਨੇ ਪ੍ਰਾਪਰਟੀਆਂ ਹੋਣੀਆਂ ਚਾਹੀਦੀਆਂ ਹੁੰਦੀਆਂ ਨੇ, ਉਹ ਤਾਂ ਈਡੀ ਚੱਲ ਰਿਹਾ, ਬਹੁਤ ਸਾਰੀ ਮਨੀ ਲਾਂਡਰਿੰਗ ਕਰਦੇ ਹੀ ਨੇ ਜਿੰਨੇ ਵੀ ਕੋਈ ਐਕਟਰ ਕਿਤੇ ਵੀ ਹੋਣ।
ਹੂੰ ਜੀ।
ਇਹ ਅਚਲ ਇਹ ਹੈ ਕਿ ਇਮੂਵੇਬਲ ਪ੍ਰਾਪਰਟੀ ਹੈ ਕਿ ਉਹਨਾਂ ਦੀ ਲੈਂਡ, ਉਹਨਾਂ ਦਾ ਹਾਊਸ ਜਾਂ ਜੋ ਵੀ ਜਿਹੜੀ ਇਮੂਵੇਬਲ ਪ੍ਰਾਪਰਟੀ ਹੈ ਵੀ ਉਹਦਾ ਉਹ ਆਪਣਾ ਬਿਊਰਾ ਜਮ੍ਹਾਂ ਕਰਾਉਣ 2023 ਦੇ ਅੰਤ ਤੱਕ।
ਹੂੰ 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 ਹੂੰ
ਉਹ ਬੇਸਿਕਲੀ ਤਾਂ ਚੰਗੀ ਗੱਲ ਹੈ। ਚਲੋ ਇਹ ਮੇਰਾ ਖਿਆਲ ਹੈ ਕੋਈ ਸਪੈਸ਼ਲ ਸਰਕੂਲਰ ਕੱਢਣ ਦੀ ਗੱਲ ਨਹੀਂ ਹੈ, ਇਹ ਤਾਂ IAS ਦਾ ਵੀ IPS ਦਾ ਵੀ ਸਾਰੇ ਉਹਨਾਂ ਦੀ। ਅੱਛਾ, ਫਿਰ ਉਹ ਰਿਟਰਨ ਭਰਦੇ ਹੀ ਹੋਣਗੇ, ਇਨਕਮ ਟੈਕਸ ਰਿਟਰਨ ਸਾਰੇ ਹੀ ਭਰਦੇ ਨੇ।
ਹੂੰ ਹੂੰ
ਪਰ ਇਹ ਹੈ ਕਿ ਮੇਰੇ ਖਿਆਲ ਦੇ ਵਿੱਚ ਇਹ ਹੈ ਕਿ ਇਹਦੇ 'ਚ ਕੁਛ ਗਿਣਤੀ ਮਿਣਤੀ ਹੋਣੀ ਹੈ, ਕੁਛ ਨੂੰ ਵਿਕਟਿਮਾਈਜ਼ ਕਰਨਾ ਹੋਣਾ ਹੈ, ਕੁਛ ਨੂੰ ਪ੍ਰਮੋਟ ਕਰਨਾ ਹੋਣਾ ਹੈ। ਪਰ ਇਹ ਮੂਰਖ ਤੋਂ ਮੂਰਖ ਬੰਦਾ ਵੀ ਜਾਣਦਾ ਵੀ ਕਿ ਅੱਜ ਕੱਲ੍ਹ ਪ੍ਰਾਪਰਟੀ ਆਪਣੇ ਨਾਂ ਤੇ ਕੌਣ ਰੱਖਦਾ।
ਹੂੰ ਹੂੰ ਜੀ। ਹੂੰ ਹੂੰ
ਅੱਜ ਕੱਲ੍ਹ ਤਾਂ ਮਤਲਬ ਇਹ ਵੀ ਕਿੰਨੇ ਹੀ ਤਾਂ ਉਡਾਰ ਹੋ ਗਏ ਨੇ ਸਾਡੇ ਇੱਥੋਂ, ਹਜ਼ਾਰਾਂ ਕਰੋੜਾਂ ਲੈ ਕੇ, ਮਤਲਬ ਲੋਨ ਲੈ ਕੇ, ਲੁੱਟ ਕੇ ਲੁਟਾ ਕੇ ਆਪਣਾ ਆਰਾਮ ਨਾਲ ਬਾਹਰ ਬੈਠੇ ਮੌਜਾਂ ਕਰ ਰਹੇ ਨੇ।
ਹੂੰ
ਅਸੀਂ ਉਹਨਾਂ ਦੇ ਕੇਸ ਵੀ ਨਹੀਂ ਫੋਲੋ ਅਪ ਕਰ ਰਹੇ।
ਹੂੰ ਹੂੰ ਹੂੰ
ਇਹ ਮੇਰਾ ਖਿਆਲ ਹੈ ਇਲੈਕਸ਼ਨ ਐਕਸਰਸਾਈਜ਼ ਲੱਗਦੀ ਹੈ ਕਿ ਅਸੀਂ ਇਮਾਨਦਾਰੀ ਵਾਲਾ, ਟਰਾਂਸਪੇਰੈਂਸੀ ਵਾਲਾ ਲੈ ਕੇ ਆ ਰਹੇ ਹਾਂ, ਉਹਨਾਂ ਨੂੰ ਅਸੀਂ ਸੈੱਟ ਕਰ ਰਹੇ ਹਾਂ।
ਹੂੰ
ਕੁਛ ਸ਼ਾਇਦ ਰਡਾਰ ਤੇ ਹੋਣ, ਕਿ ਬਾਕੀ ਸਾਰਿਆਂ ਨੂੰ ਇਕੱਠੇ ਕਰਕੇ ਕਿ ਇਹਨਾਂ ਨੂੰ ਰਗੜਨਾ ਉਸ ਬਹਾਨੇ ਦੇ ਨਾਲ।
ਜੀ।
ਸੋ ਇਹ ਕੋਈ ਮੇਰਾ ਖਿਆਲ ਹੈ ਉੱਪਰੇ ਦੇਖਿਆ welcome ਕਰਨ ਵਾਲੀ ਗੱਲ ਹੈ, ਚੰਗੀ ਗੱਲ ਹੈ। ਪਰ ਕਿਉਂ ਸਰਕਾਰਾਂ ਅੱਜ ਕੱਲ੍ਹ ਕਹਿੰਦੀਆਂ ਕੁਛ ਨੇ, ਕਰਦੀਆਂ ਕੁਛ ਨੇ, ਮੋਟਿਵ ਕੋਈ ਹੋਰ ਹੁੰਦਾ ਹੈ, ਮਤਲਬ ਕਹੀਂ ਇਸ਼ਾਰਾ ਕਹੀਂ ਪੇ ਨਿਸ਼ਾਨਾ, ਉਹ ਮਤਲਬ ਇੱਦਾਂ ਵੀ ਹੋ ਸਕਦੀ ਹੈ ਗੱਲ।
ਜੀ।
ਪਰ ਫਿਰ ਵੀ ਮੈਂ ਸਮਝਦਾ welcome ਕਰਨ ਵਾਲੀ ਗੱਲ ਹੈ ਕਿ ਜਿਹੜੇ ਵੀ ਅਫਸਰ ਉਹਨਾਂ ਦੀ ਜਿਹੜੀ ਵੀ ਚੱਲ ਅਚੱਲ, ਜਿਹੜੀ ਵੀ ਮੂਵੇਬਲ ਇਮੂਵੇਬਲ ਸਾਰੀ ਪ੍ਰਾਪਰਟੀ ਹੈ ਜਿਹੜੀ ਔਨ ਰਿਕਾਰਡ ਹੋਣੀ ਚਾਹੀਦੀ ਹੈ, ਤੇ ਚੰਗੀ ਗੱਲ ਹੈ। ਇਹ ਤਾਂ ਵਸੂਲ ਦਾ ਵੀ ਪਾਰਟ ਹੀ ਹੈ ਇਹਨੇ। ਸੋ ਉਹ ਸਰ
ਵੈਸੇ ਵੀ ਦੇਸ਼ ਦੀ ਸੁਰੱਖਿਆ ਦਾ ਮਾਮਲਾ ਇਹਨਾਂ ਦੇ ਹੱਥਾਂ ਦੇ ਵਿੱਚ ਹੀ ਹੈ ਜੇ ਦੇਖਿਆ ਜਾਵੇ।
ਬਿਲਕੁਲ ਬਿਲਕੁਲ ਬਿਲਕੁਲ। ਦੇਖੋ, IPS ਬਹੁਤ ਵੱਡੀ ਇੱਕ ਸਰਵਿਸ ਹੈ ਸਾਡੇ, ਔਰ ਬੜੇ ਉਹ 'ਚ ਯੋਗ ਅਫਸਰ ਵੀ ਹੈਗੇ ਨੇ, ਐਸੀ ਗੱਲ ਨਹੀਂ, ਉਹਦੇ 'ਚ ਭ੍ਰਸ਼ਟ ਵੀ ਹੈਗੇ ਨੇ, ਇਹ ਵੀ ਕੋਈ ਐਸੀ ਗੱਲ ਨਹੀਂ। ਅੱਛਾ, ਇਸੇ ਤਰ੍ਹਾਂ ਬਿਊਰੋਕ੍ਰੇਸੀ ਦਾ, IAS ਦਾ। ਪਰ ਇੰਟਰਸਟਿੰਗ ਗੱਲ ਇਹ ਹੈ ਕਿ ਇਹ ਸਾਰੇ ਦੇ ਸਾਰੇ ਵਿਚਾਰੇ ਹੁਣ ਬੇਸਿਕਲੀ ਰਿਸੀਵਿੰਗ ਐਂਡ ਤੇ ਹੀ ਨੇ, ਹੁਣ ਤਾਂ ਪੋਲੀਟੀਸ਼ੀਅਨਾਂ ਦਾ ਹੀ ਰਾਜ ਹੈ,
ਜੀ।
ਪੋਲੀਟੀਸ਼ੀਅਨਾਂ ਦੇ ਉੱਪਰ ਕਾਰਪੋਰੇਟਾਂ ਦਾ ਰਾਜ ਹੈ। ਇਹ ਤਾਂ ਵਿਚਾਰਾ ਇਹ ਪਰਚੂਨ ਲੈਵਲ ਦੀ ਹੈ, ਜੇ ਇਹ ਕੋਈ ਕਰਪਸ਼ਨ ਕਰ ਵੀ ਲੈਂਦੇ ਹੋਣਗੇ ਨਾ, ਮਤਲਬ India ਦੇ ਵਿੱਚ ਹੁਣ ਪਰਚੂਨ ਤੇ ਥੋਕ ਦਾ ਰੌਲਾ ਹੈ, ਤੇ ਥੋਕ ਨੂੰ ਸਾਰਾ ਕੁਝ ਮਾਫ ਹੈ, ਪਰਚੂਨ ਨੂੰ ਸਜ਼ਾ ਹੈ, ਇਹ ਹੈ ਸਭ।
ਜੀ। ਓਕੇ। ਪਰ IAS ਅਫਸਰਾਂ ਦਾ ਵੀ ਉਹਨਾਂ ਨੂੰ ਅਲੱਗ ਰੱਖਿਆ ਗਿਆ ਹੈ, ਹਾਲਾਂਕਿ ਇਹ ਪੋਸਟਾਂ ਬੜੀਆਂ ਸੇਮ ਸੇਮ ਜਿਹੀਆਂ ਨੇ।
ਮੇਰੇ ਖਿਆਲ ਡਾਇਰੈਕਟਲੀ ਉਹ ਹੋਮ ਮਿਨਿਸਟਰੀ ਦੇ ਅੰਡਰ ਨਹੀਂ ਆਉਂਦੇ, ਉਹ ਪਰਸੋਨਲ ਦਾ ਜਿਹੜਾ ਡਿਪਾਰਟਮੈਂਟ ਹੈ ਉਹਦੇ ਅੰਡਰ ਆਉਂਦੇ ਨੇ।
ਹਾਂਜੀ।
ਇਹ ਇੱਕ ਫੈਕਟਰ ਸ਼ਾਇਦ IPS directly ਆ ਜਾਂਦੇ ਨੇ ਉਹਨਾਂ ਨਾਲ ਡੇ ਟੂ ਡੇ ਬੇਸਿਸ ਤੇ।
ਜੀ ਜੀ ਜੀ। ਹੂੰ ਹੂੰ ਹੂੰ। ਬਿਲਕੁਲ ਡਾਕਟਰ ਸਾਹਿਬ, ਜਿਹੜੇ ਇਹ ਮੁੱਦੇ ਸਨ, ਮੁੱਦੇ ਬੜੇ ਦੇਸ਼ ਲਈ ਜਾਂ ਕਹਿ ਲਈਏ ਕਿ ਪੂਰੇ ਰਾਸ਼ਟਰ ਲਈ ਬੜੇ ਅਹਿਮ ਨੇ। ਸੁਰੱਖਿਆ ਦਾ ਮਾਮਲਾ ਤਾਂ ਆਪਣੇ ਆਪ ਦੇ ਵਿੱਚ ਹਰ ਪੱਖ ਉੱਤੇ, ਹਰ ਪੱਧਰ ਉੱਤੇ ਅਹਿਮ ਹੁੰਦਾ ਹੈ। ਜੇਕਰ Parliament ਨਾਲ ਜਾ ਜੁੜੇ ਤਾਂ ਇਹ ਹੋਰ ਵੀ ਅਤਿ ਅਹਿਮ ਹੁੰਦਾ। ਖੈਰ, ਇਹ ਸਾਰੇ ਮਾਮਲੇ ਉੱਤੇ ਡਾਕਟਰ ਸਾਹਿਬ ਤੁਸੀਂ ਜਿਹੜੇ ਵੱਖ-ਵੱਖ ਪਹਿਲੂਆਂ ਨੂੰ ਵਿਸਤਾਰਪੂਰਵਕ e-Mission Punjabi ਲਈ ਜਿਹੜੀ ਗੱਲਬਾਤ ਸਾਂਝੀ ਕੀਤੀ, ਵਕਤ ਦਿੱਤਾ, ਤੁਹਾਡਾ ਸ਼ੁਕਰਾਨਾ, ਧੰਨਵਾਦ।
ਸ਼ੁਕਰੀਆ ਪੰਡਿਤ ਸਾਹਿਬ, ਸਰੋਤਿਆਂ ਦਾ ਵੀ ਬਹੁਤ ਬਹੁਤ ਸ਼ੁਕਰੀਆ, thank you.
E-Mission Punjabi.